ਬਹੁਤ ਦਿਨਾਂ ਤੋਂ ਅੰਦਰ ਵੜਿਆ ਹੋਇਆ ਸੀ ਵੀ ਮੈਂ ਸਿਆਸਤ ਤੋਂ ਪਰਹੇਜ਼ ਕਰਦਾ ਕਿਉਂਕਿ ਮੇਰਾ ਕੰਮ ਨਹੀਂ। ਹੁਣ ਤੁਸੀਂ ਡਾਲੀ ਨੂੰ ਜਿਤਾ ਦਿਓ। ਕਿੰਨੇ ਵੋਟਾਂ ਪਾਉਣਗੇ, ਹੱਥ ਖੜਾ ਕਰ ਦਿਓ। ਤੁਸੀਂ ਡਾਲੀ ਨੂੰ ਚਾਰ ਘੰਟੇ ਟਾਈਮ ਦੇਖ ਕੇ ਗਾ ਕੇ ਜਾਊਂਗਾ ਪੂਰੇ ਚਾਰ ਘੰਟੇ। ਇੱਕ ਘਟ ਗਿਆ ਤਾਂ ਫਿਰ ਲੱਖ ਲਾਹਨਤ ਹੈ। ਸੋ ਰੱਬ ਮਿਹਰ ਕਰੇ। ਬੇਨਤੀ ਤੁਹਾਨੂੰ ਹੈ ਵੀ ਅਰਸ਼ਦ ਨੂੰ ਜਿਤਾਓ, ਡਾਲੀ ਨੂੰ। ਇੱਕ ਬੇਨਤੀ ਅਰਸ਼ਦ ਨੂੰ ਵੀ ਕਰਦੇ ਆਪਾਂ ਸਾਰੇ, ਆ ਜਾ ਆ ਜਾ। ਬੇਨਤੀ ਇਹ ਹੈ, ਤੁਸੀਂ ਜਿਤਾਓਗੇ ਇਹ ਜਿੱਤੂਗਾ। ਸਰਕਾਰ ਤਾਂ ਪਤਾ ਨਹੀਂ ਇਹਦੀ ਮੰਨੇ ਜਾਂ ਨਾ ਮੰਨੇ, ਉਹ ਬਾਅਦ ਦੀਆਂ ਗੱਲਾਂ, ਪਰ ਇਹ ਇੱਕ ਕੰਮ ਕਿ ਇਸ ਇਲਾਕੇ ਜੇ ਕੋਈ ਕਿਸਾਨ ਖੁਦਕੁਸ਼ੀ ਕਰੂਗਾ ਜਾਂ ਕੋਈ ਗਰੀਬ ਮਜ਼ਦੂਰ ਕਰਜ਼ੇ ਦੀ ਮਾਰ ਨਾਲ ਮਰਦਾ ਤਾਂ ਉਸ ਪਰਿਵਾਰ ਲਈ ਪੁੱਤ ਬਣ ਕੇ ਖੜੂਗਾ। ਮੇਰਾ ਤੁਹਾਡੇ ਨਾਲ ਵਾਅਦਾ। ਬਾਕੀ ਲੱਛੇਦਾਰ ਭਾਸ਼ਣ ਮੈਨੂੰ ਆਉਂਦਾ ਨਹੀਂ। ਡਾਲੀ ਆਪਣਾ ਮਿੱਤਰ, ਮਦਦ ਕਰਨੀ ਹੈ। ਹਾਂਜੀ, ਰੈਲੀ ਡਾਲੀ ਲਈ ਤਾਂ ਆਪਾਂ, ਇਹ ਸਾਡਾ ਐਸਾ ਮਿੱਤਰ ਹੈ, ਇਹਦੇ ਲਈ ਤਾਂ ਪੈਰ 'ਚ ਝਾਂਜਰ ਪਾ ਕੇ ਵੀ ਨੱਚ ਲਈਏ। ਦੋ ਲਾਈਨਾਂ ਮੈਂ ਇੱਕੋ ਮੇਰੀ ਬੇਨਤੀ ਹੈ ਕਿ ਨਾ ਤਾਂ ਮੈਂ ਗਾਉਣ ਵਾਲਾ, ਮੈਂ ਤੁਹਾਡੇ ਵਰਗਾ। ਜਦੋਂ ਮੈਂ ਜਾਊਂਗਾ ਧੱਕਾ ਨਹੀਂ ਕਰਨਾ ਕਿਸੇ ਨੇ ਤੇ ਨਾ ਰਾਹ ਜਾਂਦੇ ਛੇੜਨਾ। ਫੋਟੋਆਂ ਖਿਚਾਉਣ ਨੂੰ ਲੱਲੀ ਛੱਲੀ ਬਹੁਤ ਹੈ ਪੰਜਾਬ 'ਚ, ਖਿਚਾਇਆ ਕਰੋ, ਮੇਰੀਆਂ ਗੱਲਾਂ ਕਰੋ ਬਸ, ਠੀਕ ਹੈ। ਮੈਂ ਦੋ ਲਾਈਨਾਂ ਸੁਣਾਊਂਗਾ, ਉਹ ਤੋਂ ਬਾਅਦ ਡਾਲੀ ਦੇ ਨਾਂ ਤੇ ਹੱਥ ਖੜੇ ਕਰਕੇ ਫਿਰ ਮੈਂ ਨਿਕਲ ਜਾਊਂਗਾ। ਬਸ ਮੇਰੀ ਹੈ ਕਿ ਏਦਾਂ ਹੀ ਸਜੇ ਰਹੋ ਤੇ ਬੁਲਾਰਿਆਂ ਨੂੰ ਸੁਣਿਓ। ਕਿਹੜੀਆਂ ਲਾਈਨਾਂ ਸੁਣਨੀਆਂ? ਪਿੰਡ ਪਹਿਰਾ ਲੱਗਦਾ। ਰੈਲੀ
ਓਏ ਸੀਜ਼ਨ ਵੋਟਾਂ ਦਾ ਹੈ ਆਇਆ, ਹਰ ਕੋਈ ਤਿੜਿਆ ਫਿਰਦਾ ਮੌਸਮ ਬਦਲੀ ਦਾ ਆਇਆ। ਪੰਜਾਕੜੀ ਝਾੜੂ ਹਾਥੀ ਮੋਰ ਦੱਸ ਕਿੱਥੇ ਲਾਉਣੇ ਆ, ਬਾਪੂ ਕੀਲਾ ਗਹਿਣੇ ਧਰਦੇ ਮੈਂ ਰੈਲੀ ਕਰਵਾਉਣੀ ਆ। ਬਾਪੂ ਕੀਲਾ ਗਹਿਣੇ ਦਰਜ ਮੈਂ ਰੈਲੀ ਕਰਾਉਣੀ ਆ।
ਬਸ ਜੀ, ਹੁਣ ਐ ਨਾ ਹੋਵੇ ਬਈ ਰਾਤ ਨੂੰ ਜ਼ਿਆਦਾ ਪੀ ਕੇ ਸੌਂ ਜਾਓ, ਸਵੇਰੇ ਵੋਟ ਪਾਉਣੇ ਨਾ ਜਾਓ। ਹੈਂ, ਉਹ ਬੰਦਾ ਜਿਤਾ ਕੇ ਭੇਜਣਾ, ਜਿਤਾ ਕੇ ਭੇਜੋ, ਫਿਰ ਚਾਰ ਗਾ ਕੇ ਜਾਊਗਾ। ਦੋ ਲਾਈਨਾਂ ਮੈਂ ਹੋਰ ਨਜ਼ਰ ਕਰਦਾ ਤੁਹਾਡੇ। ਪਿੰਡ ਪਹਿਰਾ ਲੱਗਦਾ। ਚਲੋ ਤੁਸੀਂ ਸਾਰੇ ਗਾਓ, ਮੇਰਾ ਕੰਮ ਸੀ ਗੀਤ ਸੁਣਾਉਣਾ। ਬੱਬੂ ਮਾਨ ਮੈਂ ਨਹੀਂ, ਤੁਸੀਂ ਸਾਰੇ ਬੱਬੂ ਮਾਨ ਹੋ, ਆਪਾਂ ਸਾਰੇ ਗਾਉਣੇ ਆ।
ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆ। ਮੇਰੀ ਗੱਲ ਸੁਣਦਾ ਜਾਈ ਓਏ, ਪਿੰਡ ਪਹਿਰਾ ਲੱਗਦਾ। ਓ ਰਾਤੀ ਮਿਲਣ ਨਾ ਆਈ ਓਏ, ਪਿੰਡ ਪਹਿਰਾ ਲੱਗਦਾ। ਐਵੇਂ ਨਾ ਵੱਢਿਆ ਜਾਈ ਓਏ, ਪਿੰਡ ਪਹਿਰਾ ਲੱਗਦਾ।
ਹੁਣ ਇਜਾਜ਼ਤ ਹੈ?
ਹੱਥ ਮਾਰ ਕੇ ਪੱਟਾਂ ਦੀ ਰੇਡ ਨੀ, ਹਾਏ ਨੀ ਗੱਲ ਸੁਣ ਮੁਟਿਆਰੇ। ਇਹ ਹੁੰਦੀ ਮਰਦਾਂ ਦੀ ਖੇਡ ਨੀ, ਹਾਏ ਨੀ ਦੇਖ ਚੜ ਕੇ ਚੁਬਾਰੇ। ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ, ਹਾਏ ਨੀ ਗੱਲ ਸੁਣ ਮੁਟਿਆਰੇ, ਹਾਏ ਨੀ ਗੱਲ ਸੁਣ ਮੁਟਿਆਰੇ।
ਇਸ ਵਾਲੇ ਕੋ ਸ਼ਬ ਖੈਰ, ਸਤਿ ਸ੍ਰੀ ਅਕਾਲ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਬੱਬੂ ਮਾਨ ਜੀ ਅੱਜ ਤੁਹਾਡੇ ਵਿੱਚ ਹਾਜ਼ਰ ਨੇ। ਜੋ ਜ਼ੁਲਮ ਤੁਸੀਂ ਸਹਿਆ, ਜੋ ਜ਼ੁਲਮ ਤੁਸੀਂ ਸਹਿਆ, ਮੈਂ ਵਾਅਦਾ ਕਰਦਾ ਕਿ ਸਾਡੀ ਸਰਕਾਰ ਤੇ ਤੁਹਾਨੂੰ ਪੂਰਾ ਹੱਕ ਦਿਲਾਇਆ ਜਾਊਗਾ ਔਰ ਬੱਬੂ ਮਾਨ ਜੀ ਇੱਥੇ ਆ ਕੇ ਖਾੜਾ ਲਾ ਕੇ ਜਾਣਗੇ। ਤੁਸੀਂ ਇਹਨਾਂ ਦੋਨਾਂ ਪਾਰਟੀਆਂ ਦੀ ਜਨਤਾ ਜ਼ਬਤ ਕਰਾਓਗੇ। ਜੋ ਤੁਹਾਡੇ ਨਾਲ ਧੱਕਾ ਹੋਇਆ, ਜੋ ਤੁਹਾਡੇ ਨਾਲ ਜ਼ੁਲਮ ਹੋਇਆ, ਜੋ ਤੁਹਾਡੇ ਨਾਲ ਧੱਕਾ ਹੋਇਆ, ਜੋ ਜ਼ੁਲਮ ਹੋਇਆ, ਉਸ ਦਾ ਤੁਹਾਨੂੰ ਇਨਸਾਫ ਦਿਲਾਵਾਂਗੇ। ਤੁਸੀਂ ਚਾਰ ਤਰੀਕ ਨੂੰ ਇੱਕ ਇੱਕ ਵੋਟ, ਇੱਕ ਇੱਕ ਵੋਟ ਝਾੜੂ ਤੇ ਲਾਉਣੀ ਹੈ। ਮੈਂ ਇਹੀ ਉਮੀਦ ਕਰਦਾ ਮੇਰੇ ਵੀਰੋ, ਆਉਣ ਵਾਲਾ ਵਕਤ ਤੁਹਾਡਾ, ਉਹ ਬੱਬੂ ਮਾਨ ਜੀ ਇੱਥੇ ਰਹਿਣਗੇ। ਉਹ ਖਾਣਾ।